ਇੱਕ ਕਮਲਜੀਤ ਕੌਰ ਉਰਫ ਮਾਸੀ, ਵਾਸੀ ਗੋਲਡਨ ਐਵਨਿਊ ਹਰਗੋਬਿੰਦਪੁਰ ਛੇਹਰਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹ ਔਰਤ ਆਪਣੇ ਜਵਾਈ ਜੁਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ। ਉੱਥੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ, ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ।
ਕਿੰਨੇ ਤੋਂ ਕੰਮ ਕਰ ਰਹੀ ਸੀ ਔਰ ਇਹਦੇ ਹੋਰ ਸਾਥੀ?
ਇਹਦਾ ਜਿਹੜਾ ਜਵਾਈ ਆ, ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ, ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਵਡ ਹੈਗਾ। ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ, ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ, ਉਹ ਤੋਂ ਕਰਕੇ ਉਹਦਾ ਅਸੀਂ।
ਜਵਾਈ ਫਰਾਰ ਹੈ ਜੀ?
ਹਾਂਜੀ, ਜਵਾਈ ਫਰਾਰ।
ਕਿੰਨੇ ਕਨਸਾਈਨਮੈਂਟ ਸਰ ਆ ਚੁੱਕੇ ਨੇ ਫਿਲਹਾਲ ਤੱਕ ਦੀ ਗੱਲ ਕਰੀਏ ਪਾਕਿਸਤਾਨ ਤੋਂ?
ਇਹ ਤੋਂ ਇਹਨਾਂ ਦੇ ਦੱਸਣ ਮੁਤਾਬਕ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ। ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜੋ ਐਗਜ਼ੈਕਟ ਹੋਵੇਗਾ, ਫਾਈਨਲ ਹੋਵੇਗਾ, ਉਹ ਆਪ ਨੂੰ ਦੱਸ ਦਿੱਤਾ ਜਾਵੇਗਾ।
ਸਰ, ਕਿੱਥੋਂ ਲੈ ਕੇ ਆਉਂਦੇ ਸੀ? ਬਾਰਡਰ ਦੇ ਆਪਣਾ ਅਟਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦੇ ਸੀ?
ਇਹ ਇਸੇ ਘਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ, ਉਸ ਏਰੀਏ ਦੇ ਵਿੱਚੋਂ, ਉੱਥੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆਏ, ਡਰੋਨ ਦੇ ਰਾਹੀਂ ਇੱਧਰ ਮੰਗਵਾ ਕੇ।
ਸਰ, ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਜਾ ਰਹੀ ਸੀ ਇਹ ਹੀਰੋਇਨ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰਨੀ।
ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਜਾ ਰਹੀ ਸੀ?
ਉਹਨਾਂ ਦਾ ਇਹ ਨਹੀਂ ਹੁੰਦਾ, ਉਹਨਾਂ ਨੂੰ ਤਾਂ ਮਾੜੇ ਬੰਦਿਆਂ ਨੂੰ ਤਾਂ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਤਸਕਰੀ ਕਰਨੀ ਆ।
ਸਰ, ਮੇਰੇ ਖਿਆਲ 'ਚ
ਕਮਿਸ਼ਨਰ ਸਾਹਿਬ, ਇਸ ਔਰਤ ਦੇ ਖਿਲਾਫ ਪਹਿਲਾਂ ਕੋਈ ਕੇਸ ਹੈ ਜਾਂ ਪਹਿਲਾਂ ਕੇਸ?
ਨਹੀਂ, ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ।
ਸਰ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਪਹਿਲਾਂ ਵੀ ਜਿਹੜੇ ਗੱਡੀ ਘੱਟ ਕਮੈਂਟ ਕਵਰ ਜਾਂ ਹੈਰੋਇਨ ਕਵਰ ਹੋਈ ਹੈ ਲੇਡੀ ਕੋਲੋਂ?
ਮੇਰੀ ਟੈਨਿਓਰ ਦੌਰਾਨ, ਮੇਰੀ ਜਾਣਕਾਰੀ ਦੌਰਾਨ ਤੇ ਪਹਿਲਾਂ ਹੀ ਆ ਜਿਹੜੀ ਹਾਂ, ਇਸ ਸਾਲ ਦੇ ਵਿੱਚ ਪਹਿਲੀ ਆ, ਪਹਿਲੀ ਆ।
ਸਰ, ਮੇਨ ਇਹ ਕੰਮ ਕਰਦੀ ਕਿ ਜਵਾਈ ਕਰਦਾ ਸੀ?
ਜਵਾਈ ਵੀ ਕਰਦਾ ਤੇ ਇਹ ਵੀ ਕਰਦਾ। ਜਦੋਂ ਇਹ ਕਸਟਡੀ ਰੱਖ ਰਹੀ ਆ, ਜਦੋਂ ਇਹ ਨਾਲ ਉਹਨੂੰ ਸ਼ਹਿ ਦੇ ਰਹੀ ਆ, ਉਹਦੇ ਨਾਲ ਮਿਲੀ ਭੁਗਤ ਆ, ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ, ਉਹ ਕਰਦਾ।
ਮੇਨ ਇਹਨਾਂ ਵਿੱਚ ਅੱਗੇ ਕੌਣ ਲੱਗਾ ਵਾ?
ਸਪਲਾਈ।
ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ, ਇਹਦਾ ਜਵਾਈ ਆ, ਤੇ ਇਹ ਉਹਦੇ ਨਾਲ ਸਾਂਭ ਸੰਭਾਲ ਤੇ ਗਾਂਹ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ।
ਕਿੰਨੇ ਸਮੇਂ ਤੋਂ ਕੰਮ ਕਰ
ਇਹ ਡਿਟੇਲਸ ਵਰਕਆਊਟ ਕਰ ਰਹੇ ਆ, ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਆ।
ਪਰਿਵਾਰ ਦੇ ਮੈਂਬਰ ਹੋਰ ਕੋਈ ਡਰੱਗ ਮਨੀ?
ਹਾਂਜੀ।
ਕੋਈ ਪ੍ਰਾਪਰਟੀ, ਕੋਈ ਡਰੱਗ ਮਨੀ?
ਇਹਦੀ 20,000 ਡਰੱਗ ਮਨੀ ਬਣੀ ਆ ਤੇ ਪ੍ਰਾਪਰਟੀ ਜਿਹਦੀ ਅਸੀਂ ਉਹ ਡੇਟਾ ਲੈ ਰਹੇ ਹਾਂ, ਡਿਟੇਲਸ ਲੈ ਰਹੇ ਹਾਂ। ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਬਣਾਈ ਹੋਏਗੀ, ਉਹਨੂੰ ਅਸੀਂ 68 ਐਫ ਦੇ ਤਹਿਤ ਜਿਹੜੀ ਪ੍ਰੋਪਰ ਕਾਰਵਾਈ।
ਸਰ, ਇਹ ਹੈਰੋਇਨ ਆਈ ਹੈ, ਕੋਈ ਡਰੋਨ ਆਈ, ਕੋਈ ਬੋਲੇ ਕੁਝ ਬਗੇ?
ਡਰੋਨ ਰਾਹੀਂ ਆਈ ਆ।
ਇੱਕ ਕਮਲਜੀਤ ਕੌਰ ਉਰਫ ਮਾਸੀ ਵਾਸੀ ਗੋਲਡਨ ਐਵਨਿਊ ਹਰਗੋਬਿੰਦਪੁਰ ਛੇਹਰਟਾ ਤੋਂ ਕਰੀਬ 4 ਕਿਲੋ ਤੇ 580 ਗ੍ਰਾਮ ਹੀਰੋਇਨ ਬਰਾਮਦ ਹੋਈ ਆ। ਇਹ ਔਰਤ ਆਪਣੇ ਜਵਾਈ ਜੁਗਰਾਜ ਸਿੰਘ ਪੁੱਤਰ ਪ੍ਰਤਾਪ ਸਿੰਘ ਦੇ ਨਾਲ ਰਲ ਕੇ ਸਿੱਧੇ ਸੰਪਰਕ ਵਿੱਚ ਪਾਕਿਸਤਾਨ ਦੇ ਨਸ਼ੇ ਤਸਕਰਾਂ ਦੇ ਨਾਲ ਹੈਗੀ ਸੀ। ਉੱਥੋਂ ਇਹ ਹੀਰੋਇਨ ਮੰਗਾ ਕੇ ਇੱਥੇ ਵੱਖ-ਵੱਖ ਇਲਾਕਿਆਂ 'ਚ ਸਪਲਾਈ ਕਰਦੀ ਸੀ, ਜਿਹਨੂੰ 4 ਕਿਲੋ 580 ਗ੍ਰਾਮ ਹੀਰੋਇਨ ਸਮੇਤ ਕਾਬੂ ਕੀਤਾ।
ਕਿੰਨੇ ਤੋਂ ਕੰਮ ਕਰ ਰਹੀ ਸੀ ਔਰ ਇਹਦੇ ਹੋਰ ਸਾਥੀ?
ਇਹਦਾ ਜਿਹੜਾ ਜਵਾਈ ਆ, ਉਹ ਲਗਾਤਾਰ ਕੰਮ ਦੇ ਵਿੱਚ ਹੈਗਾ ਸੀਗਾ, ਜਿਹੜਾ ਪਾਕਿਸਤਾਨ ਨਸ਼ੇ ਤਸਕਰਾਂ ਦੇ ਨਾਲ ਉਹ ਇਨਵੋਲਵਡ ਹੈਗਾ। ਇਹ ਉਹਦੇ ਨਾਲ ਕਦੋਂ ਤੋਂ ਇਹਦਾ ਇਨ ਟੱਚ ਆ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਟੈਕਨੀਕਲ ਤੋਂ ਇਹਨੇ ਕਿੱਥੇ ਕਿੱਥੇ ਕੰਮ ਕੀਤਾ, ਬੈਕਵਰਡ ਤੇ ਫਾਰਵਰਡ ਜਿਹੜੀ ਇਨਵੈਸਟੀਗੇਸ਼ਨ ਆ, ਉਹ ਤੋਂ ਕਰਕੇ ਉਹਦਾ ਅਸੀਂ।
ਜਵਾਈ ਫਰਾਰ ਹੈ ਜੀ?
ਹਾਂਜੀ, ਜਵਾਈ ਫਰਾਰ।
ਕਿੰਨੇ ਕਨਸਾਈਨਮੈਂਟ ਸਰ ਆ ਚੁੱਕੇ ਨੇ ਫਿਲਹਾਲ ਤੱਕ ਦੀ ਗੱਲ ਕਰੀਏ ਪਾਕਿਸਤਾਨ ਤੋਂ?
ਇਹ ਤੋਂ ਇਹਨਾਂ ਦੇ ਦੱਸਣ ਮੁਤਾਬਕ ਦੋ ਤਿੰਨ ਪਹਿਲਾਂ ਕਨਸਾਈਨਮੈਂਟਸ ਆਈਆਂ ਨੇ। ਬਾਕੀ ਡਿਟੇਲਸ ਅਸੀਂ ਇਨਵੈਸਟੀਗੇਸ਼ਨ ਇਹਦੀ ਇਨਵੈਸਟੀਗੇਟ ਕਰ ਰਹੇ ਹਾਂ। ਜੋ ਐਗਜ਼ੈਕਟ ਹੋਵੇਗਾ, ਫਾਈਨਲ ਹੋਵੇਗਾ, ਉਹ ਆਪ ਨੂੰ ਦੱਸ ਦਿੱਤਾ ਜਾਵੇਗਾ।
ਸਰ, ਕਿੱਥੋਂ ਲੈ ਕੇ ਆਉਂਦੇ ਸੀ? ਬਾਰਡਰ ਦੇ ਆਪਣਾ ਅਟਾਰੀ ਵਾਲੇ ਪਾਸੋਂ ਲੈ ਕੇ ਆਉਂਦੇ ਜਾਂ ਕਿਤੇ ਹੋਰ ਤੋਂ ਲੈ ਕੇ ਆਉਂਦੇ ਸੀ?
ਇਹ ਇਸੇ ਘਰਿੰਡਾ ਜਿਹੜਾ ਪੁਲਿਸ ਸਟੇਸ਼ਨ ਆ, ਉਸ ਏਰੀਏ ਦੇ ਵਿੱਚੋਂ, ਉੱਥੋਂ ਹੀ ਪਾਰ ਪਾਕਿਸਤਾਨ ਤੋਂ ਪਾਰ ਆਏ ਡਰੋਨ ਦੇ ਰਾਹੀਂ ਇੱਧਰ ਮੰਗਵਾ ਕੇ।
ਸਰ, ਮਹਿਲਾ ਦੇ ਵੱਲੋਂ ਸਪਲਾਈ ਕਿੱਥੇ ਕੀਤੀ ਜਾ ਰਹੀ ਸੀ ਇਹ ਹੀਰੋਇਨ?
ਅੰਮ੍ਰਿਤਸਰ ਸਿਟੀ ਜਾਂ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਆਪਣੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਪਲਾਈ ਕਰਨੀ।
ਮਹਿਲਾਵਾਂ ਨੂੰ ਕਿ ਜਾਂ ਫਿਰ ਬੰਦਿਆਂ ਨੂੰ ਕੀਤੀ ਜਾ ਰਹੀ ਸੀ?
ਉਹਨਾਂ ਦਾ ਇਹ ਨਹੀਂ ਹੁੰਦਾ, ਉਹਨਾਂ ਨੂੰ ਤਾਂ ਮਾੜੇ ਬੰਦਿਆਂ ਨੂੰ ਤਾਂ ਪੈਸਾ ਚਾਹੀਦਾ ਹੁੰਦਾ ਤੇ ਉਹਨਾਂ ਨੇ ਤਸਕਰੀ ਕਰਨੀ ਆ।
ਸਰ, ਮੇਰੇ ਖਿਆਲ 'ਚ
ਕਮਿਸ਼ਨਰ ਸਾਹਿਬ, ਇਸ ਔਰਤ ਦੇ ਖਿਲਾਫ ਪਹਿਲਾਂ ਵੀ ਕੋਈ ਕੇਸ ਹੈ ਜਾਂ ਪਹਿਲਾਂ ਕੇਸ?
ਨਹੀਂ, ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ
ਸਰ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਪਹਿਲਾਂ ਵੀ ਜਿਹੜੇ ਐਡੀ ਘੱਟ ਮਿੰਟ ਕੁਆਂਟੀਟੀ ਜਾਂ ਹੈਰੋਇਨ ਕਵਰ ਹੋਈ ਹੈ ਲੇਡੀ ਕੋਲੋਂ?
ਮੇਰੀ ਟੈਨਿਓਰ ਦੌਰਾਨ, ਮੇਰੀ ਜਾਣਕਾਰੀ ਦੌਰਾਨ ਤੇ ਪਹਿਲਾਂ ਹੀ ਆ ਜਿਹੜੀ ਇਹ, ਹਾਂ, ਇਸ ਸਾਲ ਦੇ ਵਿੱਚ ਪਹਿਲੀ ਆ, ਪਹਿਲੀ ਆ।
ਸਰ, ਮੇਨ ਇਹ ਕੰਮ ਕਰਦੀ ਕਿ ਜਵਾਈ ਕਰਦਾ ਸੀ?
ਜਵਾਈ ਵੀ ਕਰਦਾ ਤੇ ਇਹ ਵੀ ਕਰਦਾ। ਜਦੋਂ ਇਹ ਕਸਟਡੀ ਰੱਖ ਰਹੀ ਆ, ਜਦੋਂ ਇਹ ਨਾਲ ਉਹਨੂੰ ਸ਼ਹਿ ਦੇ ਰਹੀ ਆ, ਉਹਦੇ ਨਾਲ ਮਿਲੀ ਭੁਗਤ ਆ, ਤੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕਰਦਾ, ਉਹ ਕਰਦਾ।
ਮੇਨ ਇਹਨਾਂ ਵਿੱਚ ਅੱਗੇ ਕੌਣ ਲੱਗਾ ਵਾ?
ਸਪਲਾਈ।
ਸਪਲਾਈ ਜੁਗਰਾਜ ਆ ਜਿਹੜਾ ਬਾਹਰੋਂ ਕਲੈਕਟ ਕਰਦਾ, ਇਹਦਾ ਜਵਾਈ ਆ, ਤੇ ਇਹ ਉਹਦੇ ਨਾਲ ਸਾਂਭ ਸੰਭਾਲ ਤੇ ਗਾਂਹ ਸਪਲਾਈ ਦੇ ਵਿੱਚ ਜਿਹੜੀ ਇਹ ਕੰਮ ਕਰਦੀ।
ਕਿੰਨੇ ਸਮੇਂ ਤੋਂ ਕੰਮ ਕਰ
ਇਹ ਡਿਟੇਲਸ ਵਰਕਆਊਟ ਕਰ ਰਹੇ ਆ, ਕਰੀਬ 2-3 ਸਾਲਾਂ ਤੋਂ ਲਗਾਤਾਰ ਇਹਦੀ ਇਨਵੋਲਵਮੈਂਟ ਹੈਗੀ ਆ।
ਪਰਿਵਾਰ ਦੇ ਮੈਂਬਰ ਪ੍ਰਾਪਰਟੀ ਸਰ ਇਹਨਾਂ ਦੀ ਕੋਈ ਡਰੱਗ ਮਨੀ?
ਹਾਂਜੀ।
ਕੋਈ ਪ੍ਰਾਪਰਟੀ, ਕੋਈ ਡਰੱਗ ਮਨੀ?
ਇਹਦੀ 20,000 ਡਰੱਗ ਮਨੀ ਬਣੀ ਆ ਤੇ ਪ੍ਰਾਪਰਟੀ ਜਿਹਦੀ ਅਸੀਂ ਉਹ ਡੇਟਾ ਲੈ ਰਹੇ ਹਾਂ, ਡਿਟੇਲਸ ਲੈ ਰਹੇ ਹਾਂ। ਜਿਹੜੀ ਵੀ ਉਹਨਾਂ ਨੇ ਨਸ਼ਿਆਂ ਤੋਂ ਬਣਾਈ ਹੋਏਗੀ, ਉਹਨੂੰ ਅਸੀਂ 68 ਐਫ ਦੇ ਤਹਿਤ ਜਿਹੜੀ ਪ੍ਰੋਪਰ ਕਾਰਵਾਈ।
ਸਰ, ਜਿਹੜੀ ਹੈਰੋਇਨ ਆਈ ਹੈ, ਕੋਈ ਡਰੋਨ ਆਈ, ਕੋਈ ਬੋਲੇ ਕੁਝ ਬਗੇ?
ਡਰੋਨ ਰਾਹੀਂ ਆਈ ਆ।